ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਲਓ ਜੀ, ਆਪਾਂ ਉੱਠ ਗਏ ਹਾਂ, ਤਿਆਰ ਹੋ ਗਏ ਹਾਂ ਤੇ ਸੱਚਖੰਡ ਸ੍ਰੀ ਪਟਨਾ ਸਾਹਿਬ ਆਪਾਂ ਪਹੁੰਚੇ ਹੋਏ ਹਾਂ। ਅੱਜ ਆਪਣਾ ਇੱਥੇ ਦੂਜਾ ਦਿਨ ਆ ਤੇ ਆਪਾਂ ਕੱਲ੍ਹ ਲੋਕਲ ਗੁਰਦੁਆਰਾ ਸਾਹਿਬ ਦੇ ਦਰਸ਼ਨ ਕੀਤੇ ਸੀ ਤੇ ਅੱਜ ਆਪਾਂ ਇੱਥੋਂ 100 ਕਿਲੋਮੀਟਰ ਦੂਰ ਗੁਰਦੁਆਰਾ ਸਾਹਿਬ ਆ, ਨਾਮ ਮੈਨੂੰ ਪਤਾ ਨਹੀਂ ਹਾਲੇ, ਤੇ ਆਪਾਂ ਚੱਲਦੇ ਹਾਂ। ਇੱਥੋਂ ਬੱਸ ਨੇ ਤੁਰਨਾ, ਬੱਸ ਦੇ ਨਾਲ ਆਪਾਂ ਗੱਡੀ ਲਾਵਾਂਗੇ ਪਿੱਛੇ, ਤਾਂ ਤੁਹਾਨੂੰ ਦੱਸਾਂਗੇ ਕਿਹੜਾ ਗੁਰਦੁਆਰਾ ਸਾਹਿਬ ਆ ਨਾਮ ਪੁੱਛ ਕੇ। ਤੇ ਅੱਜ ਆਪਾਂ ਉੱਥੇ ਚੱਲੇ ਹਾਂ ਦਰਸ਼ਨ ਕਰਨ। ਇੱਕ ਦੋ ਗੁਰਦੁਆਰਾ ਸਾਹਿਬ ਇੱਥੇ ਵੀ ਰਹਿ ਗਏ, ਰਾਤ ਹਨੇਰਾ ਹੋ ਗਿਆ, ਤੇ ਆ ਕੇ ਆਪਾਂ ਉਹਦੇ ਵੀ ਦਰਸ਼ਨ ਕਰਵਾਵਾਂਗੇ ਤੁਹਾਨੂੰ। ਚਲੋ ਜੀ, ਹੁਣ ਆਪਾਂ ਚੱਲੀਏ। ਲਓ ਜੀ, ਆਪਾਂ ਸੱਚਖੰਡ ਪਹੁੰਚ ਗਏ ਹਾਂ, ਮੱਥਾ ਟੇਕ ਲਈਏ। ਮੱਥਾ ਟੇਕ ਕੇ ਫਿਰ ਇੱਧਰ ਬਾਬਾ ਜੀ ਬੈਠੇ ਨੇ ਇੱਥੇ, ਇਹਨਾਂ ਨੂੰ ਪੁੱਛਦੇ ਹਾਂ ਬੱਸ ਕਿੰਨੇ ਕੁ ਟਾਈਮ ਨੂੰ ਤੁਰਦੀ ਆ। ਫਿਰ ਆਪਾਂ ਬੱਸ ਦੇ ਪਿੱਛੇ ਆਪਣੀ ਗੱਡੀ ਲਾ ਲਾਂਗੇ ਤੇ ਚੱਲਦੇ ਹਾਂ ਫਿਰ। ਜੋੜਾ ਘਰ ਨੀਚੇ ਆ। ਲਓ ਜੀ, ਇਹ ਜੋੜਾ ਘਰ ਨੀਚੇ ਬਣਿਆ ਹੋਇਆ ਹੈਗਾ। ਸੰਗਤ ਆਈ ਜਾਂਦੀ ਆ। ਲਓ ਜੀ, ਆ ਗਏ ਹਾਂ ਸੱਚਖੰਡ ਆਪਾਂ।
ਪੇਖ ਤਿਖਾਵ ਸਚਨ ਕਮਾਵੈ, ਤੇ ਤੋ ਮੈਲ ਨਿਕਟ ਨ ਆਵੈ। ਅਤੀਤ ਸੁਦਾ ਮਾਇਆ ਕਾ ਮਾਤਾ, ਮਨ ਨਹੀਂ ਪ੍ਰੀਤ ਕਹੇ ਪਾਤਾ। ਸੇਵਾ ਕੋਈ ਮੰਗਤ ਹੋ ਮੈਲ ਨ ਪਾਵੈ, ਕੋ ਪਾਤਾ ਮੈਲ ਨ ਪਾਵੈ, ਕੋ ਪਾਤਾ ਮੈਲ ਨ ਪਾਵੈ।
ਦਰਬਾਰ ਸਾਹਿਬ।
ਕਹਿ ਨੋ ਬਹੁਤਾ।
ਲਓ, ਪਾਰਕਿੰਗ 'ਚ ਹੀ ਖੜੀ ਆ ਸੰਗਤ ਆਪਣੀ। ਆਹ ਬੱਸ ਆਈ ਆ ਲੈ ਕੇ ਹੁਣ ਸੰਗਤ ਨੂੰ, ਸ਼ਾਇਦ ਲੋਕਲ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾ ਕੇ ਲੈ ਕੇ ਆਏ ਹੋਣਗੇ। ਲਓ, ਇਹ ਤੇ ਦੋ ਬੱਸਾਂ ਜਾ ਰਹੀਆਂ ਨੇ ਜੀ। ਜਿੱਥੇ ਅਸੀਂ 100 ਕਿਲੋਮੀਟਰ ਤੇ ਜਾ ਰਹੇ ਹਾਂ, ਉਹਦਾ ਸ਼ਹਿਰ ਦਾ ਨਾਮ ਰਾਜਗੀਰ ਆ ਤੇ ਗੁਰਦੁਆਰਾ ਸਾਹਿਬ ਦਾ ਨਾਮ ਹੈਗਾ ਉਹ ਸੀਤਲ ਕੁੰਡ ਆ। ਅੱਜ ਆਪਾਂ ਤੁਹਾਨੂੰ ਸੀਤਲ ਕੁੰਡ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਣੇ ਆ। ਇੱਥੋਂ ਸੱਚਖੰਡ ਸ੍ਰੀ ਪਟਨਾ ਸਾਹਿਬ ਤੋਂ 100 ਕਿਲੋਮੀਟਰ ਦੀ ਦੂਰੀ ਤੇ ਆ ਉਹ ਗੁਰਦੁਆਰਾ ਸਾਹਿਬ। ਇਹ ਦੋਨੇ ਬੱਸਾਂ ਚੱਲੀਆਂ ਨੇ, ਆਪਾਂ ਇਹਨਾਂ ਦੇ ਨਾਲ ਆਪਣੀ ਕਾਰ ਲਾ ਲੈਣੀ ਆ ਤੇ ਉਹਦੇ ਨਾਲ ਨਾਲ ਆਪਾਂ ਚੱਲਦੇ ਹਾਂ ਫਿਰ ਲੈ ਕੇ ਗੱਡੀ। ਠੀਕ ਹੈ ਜੀ, ਚਲੋ ਆਪਾਂ ਕਾਰ ਆਪਣੀ ਕਰਦੇ ਹਾਂ ਸਟਾਰਟ। ਸ਼ੀਸ਼ਿਆਂ ਤੇ ਕੱਪੜਾ ਜਿਹਾ ਮਾਰ ਦੇ ਜਗਤਾਰ, ਕੱਪੜਾ ਮਾਰ ਦਿੰਦੇ। ਲਓ, ਇਹ ਬੱਸਾਂ ਚੱਲੀਆਂ ਨੇ ਨਾਲ ਆਪਣੇ। ਚਲੋ ਹੁਣ ਆਪਾਂ ਕੱਢ ਲਈਏ ਗੱਡੀ ਪਾਰਕਿੰਗ ਚੋਂ, ਬਾਹਰ ਨਿਕਲ ਕੇ ਮਿਲਦੇ ਹਾਂ ਤੁਹਾਨੂੰ। ਲਓ ਜੀ, ਬਾਹਰ ਨਿਕਲ ਆਏ ਹਾਂ ਆਪਾਂ ਸਿਟੀ ਤੋਂ, ਹਾਈਵੇ ਤੇ ਆ ਗਏ ਹਾਂ। ਸਿਟੀ ਰਾਜਗੀਰ, ਗੁਰਦੁਆਰਾ ਸੀਤਲ ਕੁੰਡ ਸਾਹਿਬ ਜਾ ਰਹੇ ਹਾਂ ਆਪਾਂ। ਇੱਥੋਂ 100 ਕਿਲੋਮੀਟਰ ਦੀ ਦੂਰੀ ਤੇ ਆ। ਬਣੇ ਰਹੋ ਵੀਡੀਓ ਦੇ ਨਾਲ, ਤੁਹਾਨੂੰ ਵੀ ਦਿਖਾਵਾਂਗੇ ਆਪਾਂ। ਲਓ ਜੀ, ਪਹੁੰਚਣ ਵਾਲੇ ਹਾਂ ਆਪਾਂ। ਇੱਥੋਂ ਰਾਜਗੀਰ ਰਹਿ ਗਿਆ ਸਾਰਾ 12 ਕਿਲੋਮੀਟਰ। ਵਿਊ ਚੈੱਕ ਕਰੋ।
ਇਹਦੀ ਪਹਾੜੀ ਆ ਉਹ ਚਿੱਟੀ ਚਿੱਟੀ ਹੈ ਨਾ।
ਕਰਦੀ ਆ ਨਾ।
ਉਹ ਆ ਗਏ ਗੁਰਦੁਆਰਾ।
ਹਾਂ ਹਾਂ
ਸਾਨੂੰ ਰੱਬ ਲਿਆ
ਲਓ ਜੀ, ਪਹੁੰਚ ਚੱਲੇ ਹਾਂ ਗੁਰਦੁਆਰਾ ਸਾਹਿਬ ਆਪਾਂ।
Your destination is on the left.
ਇਹ ਆ ਗਿਆ ਗੁਰਦੁਆਰਾ।
ਉਹ ਖੜੀ ਆ PB 22।
Gurdwara Guru Nanak ਸੀਤਲ ਕੁੰਡ ਰਾਜਗੀਰ ਨਾਲੰਦਾ। ਇਹ ਗੁਰੂ ਘਰ ਆ ਜੋ ਕਿ ਸ੍ਰੀ ਪਟਨਾ ਸਾਹਿਬ ਤੋਂ ਪੂਰੇ 100 ਕਿਲੋਮੀਟਰ ਦੀ ਦੂਰੀ ਤੇ ਆ। ਇੱਥੇ ਹੀ ਵੜਨਾ।
ਆਹ ਵਧੀਆ ਬੱਤਾ ਜੀ।
ਇੱਧਰ ਲਾ ਦੇ ਗੱਡੀ।
ਉਹ ਅੰਦਰ ਵਗ ਜੂ।
ਹਾਂ।
ਉਹ ਮਾਰ ਪਹਾੜ।
ਇਹ ਪਾਰਕਿੰਗ ਆ ਗਈ।
ਪਹਾੜ ਤਾਂ ਹੈ, ਪਹਾੜ
ਗੱਡੀ ਲਾ ਦਈਏ ਪਹਿਲਾਂ ਆਪਾਂ।
ਹੈ।
ਲਓ ਜੀ, ਗੁਰਦੁਆਰਾ ਸੀਤਲ ਕੁੰਡ ਪਹੁੰਚ ਗਏ ਆਪਾਂ ਰਾਜਗੀਰ। ਕਾਫੀ ਸੋਹਣਾ ਗੁਰਦੁਆਰਾ ਬਣਾਇਆ ਗਿਆ। ਇਹ ਨੀਚੇ ਪਾਰਕਿੰਗ ਆ ਤੇ ਉੱਪਰ ਦਰਬਾਰ ਸਾਹਿਬ ਬਣਿਆ ਹੋਇਆ। ਇਹ ਆਉਂਦੀ ਆ ਸੰਗਤ ਸਾਡੀ।
ਲੈ ਮੱਥਾ ਟੇਕ
ਦਰਬਾਰ ਸਾਹਿਬ ਜਾਣ ਦਾ ਰਸਤਾ ਉੱਪਰ ਨੂੰ।
ਬੂਟ ਉੱਥੇ ਲਾਇਆ ਤੇ ਤੁਸੀਂ ਤਾਂ ਗੱਡੀ ਥੱਲੇ ਲਾਇਆ ਈ।
ਬਸ ਇੱਥੇ ਤਾਰ ਦਾਂਗੇ।
ਟੇਕ ਲੈ ਮੱਥਾ। ਇੱਧਰ ਆ।
ਉੱਪਰ ਆ ਦਰਬਾਰ ਸਾਹਿਬ ਆ, ਉੱਪਰ ਜਾਂਦਾ ਰਸਤਾ।
ਆਇਆ ਕੱਲੋ ਆਏ ਚੱਲਾਂਗੇ।
ਲਓ ਵੀ ਆਪਾਂ ਪਹਿਲਾਂ ਜੁੱਤੇ ਜਮ੍ਹਾਂ ਕਰਾ ਦਈਏ।
ਇਹ ਆ ਉੱਪਰ ਦਰਬਾਰ ਸਾਹਿਬ ਦਾ ਰਸਤਾ ਉੱਪਰ ਆ ਜਾਣ ਨੂੰ। ਨੀਚੇ ਕਾਰ ਪਾਰਕਿੰਗ ਆ, ਉੱਪਰ ਦਰਬਾਰ ਸਾਹਿਬ ਬਣਿਆ ਹੋਇਆ।
ਕਿਹੜਾ ਗੁਰਦੁਆਰਾ ਕਾਲੇ ਇਹ?
ਇਹ ਗੁਰਦੁਆਰਾ ਗੁਰੂ ਨਾਨਕ ਸੀਤਲ ਕੁੰਡ,
ਠੀਕ ਹੈ।
ਸ਼ਹਿਰ ਆ ਰਾਜਗੀਰ। ਲਓ ਜੀ, ਬਿਲਕੁਲ ਆ ਪਹਾੜੀ ਦੇ ਸੰਨ 'ਚ ਬਣਿਆ ਹੋਇਆ ਗੁਰਦੁਆਰਾ, ਸਾਰੀ ਪਹਾੜੀ ਹੋਈ ਆ। ਲਓ ਜੀ, ਇਹ ਇੱਥੋਂ ਦਾ ਦਰਬਾਰ ਸਾਹਿਬ,
ਜੇ ਉਹ ਇਤਿਹਾਸ ਨੂੰ ਦੇਖਣਾ ਹੋ ਤਾਂ ਕਮ ਸੇ ਕਮ 2 ਦਿਨ ਕੱਢ ਤਾਂ ਇੱਥੇ ਪਤਾ ਲੱਗਦਾ ਇਤਿਹਾਸ ਦੇ ਬਾਰੇ, ਨਾਮ ਤੋਂ ਹੀ ਪੀਐਚਡੀ ਦਾ ਤਾਂ ਪਤਾ ਲੱਗ ਜਾਂਦਾ। ਰਾਜ ਗ੍ਰਹਿ, ਰਾਜਾਓਂ ਕਾ ਇੱਕ
ਦਰਬਾਰ ਹਾਲ ਆ ਗਿਆ।
ਔਰ ਦੂਸਰਾ ਇੱਕ ਬੜਾ ਹਿੰਦੂਓਂ ਕਾ ਇੱਕ
ਹਾਂਜੀ, ਆਪਾਂ ਨੇ ਮੱਥਾ ਟੇਕ ਲਿਆ ਦਰਬਾਰ ਸਾਹਿਬ। ਇਹ ਆਪਾਂ ਦਰਬਾਰ ਸਾਹਿਬ ਖੜ੍ਹੇ ਆ, ਇਹ ਅੰਦਰ ਦਰਬਾਰ ਸਾਹਿਬ ਆ ਸਾਰਾ। ਤੇ ਗੁਰਦੁਆਰਾ ਗੁਰੂ ਨਾਨਕ ਸੀਤਲ ਕੁੰਡ ਖੜ੍ਹੇ ਆ ਆਪਾਂ ਰਾਜਗੀਰ ਦੇ ਵਿੱਚ। ਇਹਨੂੰ ਸ਼ਹਿਰ ਰਾਜਗੀਰ ਲੱਗ ਜਾਂਦਾ। ਤੇ ਮੱਥਾ ਆਪਾਂ ਟੇਕ ਲਿਆ ਹੁਣ। ਤੇ ਪਿੱਛੇ ਸਾਰੀ ਦੀ ਸਾਰੀ ਪਹਾੜੀ ਲੱਗਦੀ ਆ ਅੰਦਰ।
सर, क्रेटा गाड़ी आप ही का है?
ਨਹੀਂ ਨਹੀਂ, ਆਪਣਾ ਨਹੀਂ ਹੈ। ਇਹ ਸਾਰੀ ਪਿੱਛੇ ਪਹਾੜੀ ਲੱਗਦੀ ਆ। ਇਹਦਾ ਇਤਿਹਾਸ ਆ ਅੰਦਰ, ਬਾਬਾ ਜੀ ਨੇ ਆਪਾਂ ਨੂੰ ਕਥਾ ਸੁਣਾਈ ਸੀ, ਕਾਫੀ ਲੰਮੀ ਕਥਾ। ਟੇਕ ਹੈ ਮੱਥਾ ਆਪਾਂ, ਸੰਗਤ ਸਾਰੀ ਆ ਰਹੀ ਆ ਬਾਹਰ। ਚਲ ਆ ਜਾਓ।
क्या
ਇੱਧਰ ਆ ਸ਼ਾਇਦ ਲੰਗਰ ਹਾਲ, ਇਹਦੇ ਨਾਲ ਹੀ ਦਰਬਾਰ ਸਾਹਿਬ ਤੋਂ ਉੱਤਰ ਕੇ ਇਹਦੇ ਨਾਲ ਹੀ ਇੱਧਰ ਲੰਗਰ ਹਾਲ ਹੈ ਜੀ। ਨੀਚੇ ਪਹਿਲਾਂ ਕਾਰ ਪਾਰਕਿੰਗ ਆ, ਉੱਪਰ ਲੰਗਰ ਸਾਹਿਬ ਆ, ਉਸ ਤੋਂ ਉੱਪਰ ਦਰਬਾਰ ਸਾਹਿਬ ਆ।
ਦਰਬਾਰ ਸਾਹਿਬ।
ਇਹ ਲੰਗਰ ਹਾਲ ਆ ਜੀ ਇੱਥੋਂ ਦਾ। ਚਲੋ ਪ੍ਰਸਾਦਾ ਪਾਣੀ ਛਕ ਲਈਏ, ਮਿਲਦੇ ਹਾਂ ਬਾਅਦ 'ਚ, ਬਣੇ ਰਹੋ ਵੀਡੀਓ ਦੇ ਨਾਲ। ਲਓ ਜੀ, ਲੰਗਰ ਪ੍ਰਸਾਦਾ ਪਾਣੀ ਛਕ ਲਿਆ ਆਪਾਂ ਵੀ, ਸੰਗਤ ਵੀ ਛਕੀ ਜਾ ਰਹੀ ਆ। ਸੰਗਤ ਵਧੀਆ ਆਈ ਆ ਇੱਥੇ, ਦੋ ਬੱਸਾਂ ਭਰ ਕੇ ਆਈਆਂ ਨੇ ਸੱਚਖੰਡ ਪਟਨਾ ਸਾਹਿਬ ਤੋਂ। ਇੱਧਰ ਬਰਤਨ ਧੋਤੇ ਜਾ ਰਹੇ ਆ। ਰਿਹਾਇਸ਼ ਦਾ ਵੀ ਪ੍ਰਬੰਧ ਆ ਇੱਥੇ ਪੂਰਾ। ਬਾਬਾ ਜੀ ਨੇ 26 ਕਮਰੇ ਦੱਸੇ ਨੇ ਇੱਥੇ, 26 ਰੂਮ ਬਣੇ ਹੋਏ ਨੇ। ਚਲੋ ਹੁਣ ਆਪਾਂ ਸੀਤਲ ਕੁੰਡ ਦੇਖਦੇ ਹਾਂ। ਹਾਂਜੀ, ਆਪਾਂ ਸੀਤਲ ਕੁੰਡ ਦੇਖਣ ਚੱਲਦੇ ਹਾਂ ਹੁਣ, ਤੇ ਨਾਲੇ ਆਪਾਂ ਤੁਹਾਨੂੰ ਵੀ ਕਰਾਉਣੇ ਆ ਦਰਸ਼ਨ। ਬਣੇ ਰਹੋ ਵੀਡੀਓ ਦੇ ਨਾਲ। ਇੱਥੇ ਲੰਗਰ ਹਾਲ ਆ, ਇੱਥੋਂ ਆਏ ਆ ਆਪਾਂ। ਇਹ ਆ ਸੀਤਲ ਕੁੰਡ। ਜਲ ਖੜਾ ਇਹਦੇ ਵਿੱਚ ਹਾਲੇ ਵੀ, ਇੱਥੋਂ ਜਲ ਨਿਕਲਦਾ ਜਿਹਦੋਂ ਸਾਰਾ ਲੰਗਰ ਪਾਣੀ, ਪ੍ਰਸਾਦਾ ਪਾਣੀ ਸਾਰਾ ਕੁਛ ਇੱਥੋਂ ਹੀ ਬਣਾਇਆ ਜਾਂਦਾ ਪਾਣੀ ਲੈ ਕੇ, ਤੇ ਪੀਣ ਵਾਸਤੇ ਵੀ ਜਲ ਇੱਥੋਂ ਹੀ ਵਰਤਿਆ ਜਾਂਦਾ। ਉੱਦਾਂ ਕਿਸੇ ਨੇ ਲੈ ਕੇ ਜਾਣਾ ਹੋਵੇ ਜਲ ਤਾਂ ਇੱਥੋਂ ਜਿਹੜੇ ਇੱਥੇ ਸੇਵਾਦਾਰ ਨੇ ਉਹਨਾਂ ਵੱਲੋਂ ਜਲ ਇੱਥੋਂ ਦਿੱਤਾ ਜਾਂਦਾ। ਇਹਦੇ ਵਿੱਚ ਕੱਢ ਕੇ ਰੱਖ ਲੈਂਦੇ ਆ, ਇੱਥੋਂ ਜਲ ਕੱਢ ਕੇ ਇਹ ਭਰ ਕੇ ਰੱਖਿਆ ਜਾਂਦਾ। ਤੇ ਚਲੋ ਆਪਾਂ ਤੁਹਾਨੂੰ ਇਹਦਾ ਇਤਿਹਾਸ ਵੀ ਦੱਸਾਂਗੇ ਮੋਟਾ ਮੋਟਾ।
ਸਤਨਾਮ
ਵਾਹਿਗੁਰੂ
ਸਤਨਾਮ।
ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ, ਤੰਦਰੁਸਤੀ। ਲਓ ਜੀ, ਇੱਥੋਂ ਜਲ ਛਕਿਆ ਆਪਾਂ ਤੇ ਤੁਹਾਨੂੰ ਇਤਿਹਾਸ ਇਹਦਾ ਦਿਖਾਉਂਦੇ ਆ। ਸਕਰੀਨਸ਼ਾਟ ਲੈ ਕੇ ਤੁਸੀਂ ਪੜ੍ਹ ਸਕਦੇ ਹੋ। ਆਪਣੇ ਕੋਲ ਸਮਾਂ ਘੱਟ ਹੁੰਦਾ, ਜਾਣਾ ਨਿਕਲਣਾ ਜਲਦੀ ਹੁੰਦਾ। ਫਿਰ ਇਹ ਇਤਿਹਾਸ ਹੈ ਇੱਥੋਂ ਦਾ। ਇਹਦਾ ਸਕਰੀਨਸ਼ਾਟ ਲੈ ਕੇ ਤੁਸੀਂ ਜ਼ੂਮ ਕਰਕੇ ਪੜ੍ਹ ਸਕਦੇ ਹੋ ਸਾਰਾ। ਗੁਰਦੁਆਰਾ ਬਹੁਤ ਸੋਹਣਾ ਬਣਾਇਆ ਗਿਆ, ਇਮਾਰਤ ਬਹੁਤ ਸੋਹਣੀ ਆ ਗੁਰਦੁਆਰਾ ਸਾਹਿਬ ਦੀ। ਹਾਂਜੀ, ਆਪਾਂ ਤੁਹਾਨੂੰ ਇਹ ਸੀਤਲ ਜਲ ਦੇ ਕੁੰਡ ਦੇ ਦਰਸ਼ਨ ਕਰਾਏ ਨੇ। ਇਹ ਸੀਤਲ ਕੁੰਡ ਆ। ਇਹਦਾ ਆਪਾਂ ਤੁਹਾਨੂੰ ਮੋਟਾ ਮੋਟਾ ਜਿਹਾ ਇਤਿਹਾਸ ਦੱਸ ਦਿੰਦੇ ਹਾਂ। ਆਪਣੀਆਂ ਉਦਾਸੀਆਂ ਦੌਰਾਨ ਸ੍ਰੀ ਗੁਰੂ ਨਾਨਕ ਦੇਵ ਜੀ ਇੱਥੇ ਪਹੁੰਚੇ ਸੀ, ਤਾਂ ਇੱਥੋਂ ਦੇ ਜਿਹੜਾ ਇਹ ਸਾਰੀ ਪਹਾੜੀ ਆ, ਪਹਾੜੀ ਏਰੀਆ ਪਿੱਛੇ ਪਹਾੜੀ ਇਲਾਕਾ ਇਹ, ਅਤੇ ਇੱਥੋਂ ਦੇ 22 ਕੁੰਡ ਨਿਕਲਦੇ ਸੀ। ਕਹਿੰਦੇ 22 ਕੁੰਡਾਂ ਦਾ ਜਿਹੜਾ ਪਾਣੀ ਸੀ ਉਸ ਟਾਈਮ ਦੇ ਵਿੱਚ, 22 ਕੁੰਡ ਸੀਗੇ ਜਿਹੜੇ, ਉਹਨਾਂ ਦਾ ਗਰਮ ਪਾਣੀ ਸੀ ਸਾਰੇ ਦਾ ਸਾਰਾ, ਪੀਣ ਯੋਗ ਪਾਣੀ ਨਹੀਂ ਸੀ, ਬਹੁਤ ਜ਼ਿਆਦਾ ਗਰਮ ਪਾਣੀ ਸੀ 22 ਕੁੰਡਾਂ ਦੇ ਵਿੱਚ। ਅਤੇ ਜਦੋਂ ਇੱਥੋਂ ਗੁਰੂ ਨਾਨਕ ਦੇਵ ਜੀ ਆਏ, ਸੰਗਤ ਨੂੰ ਪਤਾ ਲੱਗਿਆ ਵੀ ਸਾਰੀ ਦੁਨੀਆ ਦੇ ਜਾਣੀ ਜਾਣ ਮਹਾਂਪੁਰਖ ਨੇ, ਤਾਂ ਉਹਨਾਂ ਨੇ ਗੁਰੂ ਜੀ ਨੂੰ ਆਪਣੀ ਬੇਨਤੀ ਕੀਤੀ ਕਿ ਸਾਨੂੰ ਪੀਣ ਯੋਗ ਸੀਤਲ, ਪੀਣ ਯੋਗ ਜਲ ਵੀ ਕੱਢਿਆ ਜਾਵੇ, ਵੀ ਇੱਥੋਂ ਦੀ ਸੰਗਤ ਨੂੰ ਪੀਣ ਯੋਗ ਜਲ ਚਾਹੀਦਾ। ਸਾਰੇ ਕੁੰਡਾਂ ਦਾ ਜਿਹੜਾ ਕਿ ਜਲ ਆ ਉਹ ਗਰਮ ਆ। ਅਤੇ ਫਿਰ ਇੱਥੋਂ ਗੁਰੂ ਨਾਨਕ ਦੇਵ ਜੀ ਨੇ ਬੈਠੇ ਹੋਏ ਇਸ ਕੁੰਡ ਦੇ ਉੱਤੇ ਬਚਨ ਕੀਤੇ ਸੀ ਕਿ ਇਸ ਕੁੰਡ ਦਾ ਪਾਣੀ ਤਾਂ ਠੰਡਾ। ਅਤੇ ਜਦੋਂ ਸੰਗਤ ਨੇ ਹੱਥ ਲਾ ਕੇ ਦੇਖਿਆ ਜਾਂ ਪਾਣੀ ਭਰ ਕੇ ਦੇਖਿਆ ਤਾਂ ਬਾਕੀ ਇਸ ਕੁੰਡ ਦਾ ਜਲ ਸੀ ਜੋ ਉਹ ਠੰਡਾ ਹੋ ਚੁੱਕਿਆ ਸੀ। ਅਤੇ ਇੱਥੇ 22 ਕੁੰਡ ਨੇ, 22 ਕੁੰਡਾਂ ਦੇ ਵਿੱਚੋਂ ਇਕੱਲਾ ਇਹ ਕੁੰਡ ਆ ਜਿਹਦਾ ਉਸ ਸਮੇਂ ਤੋਂ ਪਾਣੀ ਠੰਡਾ, ਅਤੇ ਬਾਕੀ ਦੇ 21 ਕੁੰਡਾਂ ਦੇ ਵਿੱਚ ਇੱਥੇ ਹੁਣ ਵੀ ਗਰਮ ਪਾਣੀ ਆ। ਅਤੇ ਆਪਾਂ ਨੂੰ ਬਹੁਤ ਸਮਾਂ ਲੱਗ ਜਾਣਾ ਜੇ ਆਪਾਂ ਤੁਹਾਨੂੰ ਸਾਰੇ ਦਿਖਾਉਣ ਲੱਗ ਗਏ। ਅਤੇ ਬਾਬਾ ਜੀ ਨੇ ਉਹਨੂੰ ਆਪਾਂ ਨੂੰ ਕਥਾ ਸੁਣਾਈ ਸੀ, ਉਹਦੇ ਵਿੱਚ ਦੱਸਿਆ ਵੀ ਇੱਥੇ ਜਾਣ ਦਾ ਕੋਈ ਫਾਇਦਾ ਨਹੀਂ ਹੈਗਾ, ਵੀ ਦੂਰ ਬਹੁਤ ਨੇ, ਇੱਕ ਇੱਥੋਂ 18 ਕਿਲੋਮੀਟਰ ਦੂਰ ਪੈਂਦਾ, ਤਾਂ ਆਪਣਾ ਸਾਰਾ ਦਿਨ ਫਿਰ ਇੱਥੇ ਨਿਕਲ ਜਾਣਾ। ਅਤੇ ਇਹੋ ਹੀ ਇਸ ਗੁਰੂ ਘਰ ਦਾ ਇਤਿਹਾਸ ਆ। ਫਿਰ ਇੱਥੇ ਇਸੇ ਕੁੰਡ ਤੋਂ ਗੁਰੂ ਘਰ ਦਾ ਨਾਮ ਰੱਖਿਆ ਗਿਆ ਗੁਰੂ ਨਾਨਕ ਸੀਤਲ ਕੁੰਡ। ਠੀਕ ਹੈ ਜੀ, ਇਹੀ ਇੱਥੋਂ ਦਾ ਇਤਿਹਾਸ ਸੀ। ਚਲੋ ਹੁਣ ਆਪਾਂ ਅੱਗੇ ਚੱਲਦੇ ਹਾਂ। ਲਓ ਜੀ, ਦਰਸ਼ਨ ਦਿਦਾਰੇ ਕਰ ਲਏ ਆਪਾਂ ਗੁਰੂ ਘਰ ਦੇ। ਬੱਸਾਂ ਹੁਣ ਤਿਆਰੀ 'ਚ ਨੇ, ਬੱਸਾਂ ਵੀ ਨਾਲ ਆਪਣੇ ਤੋਂ ਮੂਹਰੇ ਨਿਕਲ ਆਈਆਂ ਸੀ, ਹੌਲੀ ਹੌਲੀ ਆਏ ਹਾਂ ਆਪਾਂ ਪਹਿਲਾਂ ਆਉਂਦੇ ਹੋਏ।
ਤੇ ਹੁਣ ਦੇਖਦੇ ਹਾਂ ਕਦੋਂ ਤੁਰਦੇ ਆ, ਤਾਂ ਬੱਸਾਂ ਦੇ ਨਾਲ ਨਿਕਲਾਂਗੇ ਆਪਾਂ ਹੁਣ।
ਇਹ ਲਿਖ ਦਿੰਦੇ ਨੇ ਨਾ ਹਿੰਦੀ ਲਿਖ ਦਿੰਦੇ ਨੇ, ਨਾਲੇ ਪੰਜਾਬੀ ਲਿਖ ਦਿੰਦੇ ਨੇ।
ਨਿਕਲ ਚੱਲੇ ਆ। ਬੱਸਾਂ ਉੱਥੋਂ ਦੋ ਆਈਆਂ ਸੀ, ਇੱਕ ਇਹ ਆ, ਇੱਕ ਇਹ ਖੜੀ ਆ। ਸੰਗਤ ਬੈਠੀ ਜਾਂਦੀ ਇੱਧਰਲੀ ਵੀ। ਚੜ੍ਹ ਗਿਆ ਡਰਾਈਵਰ ਇਹਦਾ ਵੀ।
ਹਾਂ, ਚੜ੍ਹ ਗਿਆ ਵੀ।
ਚਲੋ ਜੀ, ਨਿਕਲਦੇ ਹਾਂ।
ਵੀ ਇਹਨਾਂ ਨੂੰ ਪਤਾ ਨਹੀਂ ਲੱਗਦਾ, ਪਤਾ ਇਹਨਾਂ ਨੂੰ ਐ ਲਛੜੀ ਤਾਂ ਪਤਾ ਲੱਗਦਾ।
10 ਨੂੰ ਦਿੰਦੇ ਨੇ ਇਹ। ਕੀ ਜਾਂ 10 10 20 20 ਦੀ ਚਾਹੀਦੀ ਹੈ ਕੋਲ ਸਾਰੇ।
ਹਾਂ,
ਆ ਕੇ ਇੱਧਰ ਇੱਧਰ 100 ਰੁਪਏ ਦਾ ਉਹ ਦਿੰਦੇ ਨੇ ਜੀ, ਆਏ ਪੰਜਾਂ ਦੇ ਲੱਤਾਂ ਹੀ 100 ਦਾ ਹੀ ਆਪਣੇ ਦੇ ਦਿੰਦੇ ਆ।
ਚਲੋ ਵਾਹਿਗੁਰੂ ਫੇਰ ਬੁਲਾਵੇ, ਕਦੇ ਫੇਰ ਆਵਾਂਗੇ। ਤੁਰ ਚੱਲੇ ਹਾਂ ਜੀ।
ਤਮਾਕੂ ਵਾਲੇ ਨੂੰ ਚੱਲਿਆ।
ਲਓ ਵੀ ਜੈਕਾਰਾ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਲਓ ਜੀ, ਚੱਲਦੇ ਹਾਂ
ਪੰਜ ਵੀ
ਹੁਣ ਆਪਾਂ। ਤੁਹਾਨੂੰ ਜਿੱਥੇ ਕਿਤੇ ਰਸਤੇ 'ਚ ਖੜ੍ਹੇ ਅਸੀਂ ਤਾਂ ਜ਼ਰੂਰ ਦਿਖਾਵਾਂਗੇ, ਨਹੀਂ ਤਾਂ ਆਪਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਹੀ,
ਇੰਨੇ ਵੀ ਨਾ ਟਾਂਗੇ ਟੂੰਗੇ ਵਾਲੀਆਂ ਲਾ ਲਓ, ਮੈਂ ਪੁਰਾਣੀ
ਟਾਂਗੇ ਜਿਹੇ ਵੀ ਲਾ ਲਓ।
ਹਰਿਮੰਦਰ ਸਾਹਿਬ ਹੀ ਜਾ ਕੇ ਰੁਕਾਂਗੇ।
ਉਹਦਾ ਤਾਂ ਹੀ ਆਏ ਦੇਖ ਲੈ ਖੜੇ ਨੇ
ਸ਼ਿੰਗਾਰ ਕਿੰਨਾ ਅੱਛਾ ਜਿਹਾ ਹੋਇਆ ਨਾ।
ਠੀਕ ਹੈ ਜੀ।
ਕੀ ਸੋਹਣੇ ਸ਼ਿੰਗਾਰ ਕੀ ਜਾਂਦੀ।
ਲਓ ਜੀ, ਵਾਪਸ ਆ ਗਏ ਹਾਂ ਆਪਾਂ ਪਟਨਾ ਸਾਹਿਬ। ਗੁਰਦੁਆਰਾ ਗੁਰੂ ਕਾ ਬਾਗ ਪਹੁੰਚ ਗਏ ਆਪਾਂ। ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ। ਗੁਰਦੁਆਰਾ ਗੁਰੂ ਕਾ ਬਾਗ ਆ ਗਏ ਆਪਾਂ। ਇਹ ਇੱਥੋਂ ਦਾ ਇਤਿਹਾਸ ਆ। ਸਕਰੀਨਸ਼ਾਟ ਲਓ ਤੇ ਜ਼ੂਮ ਕਰਕੇ ਪੜ੍ਹ ਸਕਦੇ ਹੋ।
ਗੁਰਦੁਆਰਾ ਸਾਹਿਬ ਦਾ ਪੂਰੇ ਤੇ ਬਾਰੇ ਦਾ ਜ਼ੂਮ ਕਰ ਲਿਓ ਤੇ ਜ਼ੂਮ ਕਰਕੇ ਸਕਰੀਨਸ਼ਾਟ ਲੈ ਕੇ ਪੜ੍ਹ ਲਿਓ। ਦੇਖ ਸਕਦੇ ਹੋ ਨਾਲ ਹੀ ਬੱਸ ਕਰੀਮ ਸੰਸਕ੍ਰਿਤ ਇਹ ਧਾਮ ਆ ਗੁਰਦੁਆਰਾ ਤੇ ਕੀਤਾ ਸੀ। ਇੱਧਰ ਆ ਦਰਬਾਰ ਸਾਹਿਬ, ਇਹ ਦਰਬਾਰ ਹਾਲ ਆ ਇੱਥੇ ਦਾ। ਕਰੋ ਜੀ ਦਰਸ਼ਨ। ਲਓ ਜੀ, ਮੱਥਾ ਟੇਕ ਲਿਆ ਆਪਾਂ ਨੇ ਦਰਬਾਰ ਸਾਹਿਬ ਦੇ ਸਾਹਮਣੇ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਨਿੰਮ ਦੀ ਦਾਤਣ ਕਰਕੇ ਇੱਥੇ ਗੱਡੀ ਸੀ। ਇਹ ਦਰਖਤ ਉਹਨਾਂ ਦੀ ਨਿਸ਼ਾਨੀ ਹੈ। ਲਓ ਜੀ, ਇਹ ਦਰਖਤ ਆ ਨਿੰਮ ਦਾ, ਇੱਥੇ ਦਾਤਣ ਗੱਡੀ ਸੀ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ, ਦੇਖ ਸਕਦੇ ਹੋ।
ਏਕਮ ਆ ਜਾ।
ਉਸ ਦਾਤਣ ਤੋਂ ਦਰਖਤ ਬਣਿਆ ਹੋਇਆ ਇਹ। ਲਓ ਆ ਗਏ ਜੀ ਪਾਰਕਿੰਗ ਦੇ ਵਿੱਚ। ਗੱਡੀ ਆਪਾਂ ਇੱਧਰ ਖੜ੍ਹਾਤੀ ਹੈ ਪਾਰਕਿੰਗ ਦੇ ਵਿੱਚ। ਬਹੁਤ ਜ਼ਿਆਦਾ ਭੀੜ ਆ ਇੱਥੇ ਬਾਜ਼ਾਰ ਦੇ। ਮਾਰਕੀਟ ਆ ਜਿਹੜੀ ਇੱਥੇ ਬਹੁਤ ਗੰਦੀ ਆ, ਨਾ ਇਹਨਾਂ ਲੋਕਾਂ ਨੂੰ ਪਤਾ ਕਾਸੇ ਦਾ।
ਤੇ ਨਾ ਇਹਨਾਂ ਨੂੰ ਰਸਤੇ ਦਾ ਪਤਾ ਵੀ ਕਿਸੇ ਨੂੰ ਸਾਈਡ ਦੇਣੀ ਆ ਨਹੀਂ ਦੇਣੀ, ਵਿੱਚ ਉੱਪਰ ਚੜ੍ਹਨ ਤੱਕ ਜਾਂਦੇ ਨੇ। ਮੈਨੂੰ ਕੇਰਾਂ ਤਾਂ ਬਹੁਤ ਗੁੱਸਾ ਚੜ੍ਹਦਾ ਵੀ ਢਾਹ ਲਈਏ ਫੜ ਕੇ ਇਹਨਾਂ ਨੂੰ। ਤੇ ਚਲੋ ਫਿਰ ਵੀ ਆਪਾਂ ਔਖੇ ਸੌਖੇ ਕੱਢ ਲਏ ਗੱਡੀ। ਹੁਣ ਮਾਰਕੀਟ ਚੱਲਦੇ ਹਾਂ, ਪਹਿਲਾਂ ਭੁੱਖ ਬਹੁਤ ਲੱਗੀ ਆ, ਕੁਛ ਖਾਂਦੇ ਪੀਂਦੇ ਹਾਂ, ਫਿਰ ਚੱਲਾਂਗੇ ਰੂਮ 'ਚ ਆਪਾਂ।
ਕੋਈ ਨਾ,
ਲਓ ਜੀ, ਇੱਥੇ ਆਏ ਆ ਰੈਸਟੋਰੈਂਟ ਦੇ ਵਿੱਚ,
ਨਾ ਤੈਨੂੰ ਚਾਚੀ ਕਹੇ ਨਾ ਤੈਨੂੰ ਮਾਸੀ ਕਹੇ,
ਮੁੰਡੇ ਨੇ ਆਰਡਰ ਕਰਤੇ ਛੋਲੇ ਭਟੂਰੇ,
ਮੇਰੀ ਤੂੰ ਹਾਂ, ਤੂੰ ਮੇਰੀ ਮਾਸੀ ਲੱਗਦੀ ਹੋਣੀ ਆ ਫਿਰ।
ਕੁਲਚਾ ਜੰਕਸ਼ਨ। ਇੱਥੋਂ ਲੱਗਿਆ ਆਈਟਮ, ਦੇਖਦੇ ਹਾਂ ਕੁਛ ਖਾ ਕੇ ਜੇ ਵਧੀਆ ਲੱਗੂ।
ਇਹੀ ਗੱਲ ਨੇ।
ਗੁਰਦੁਆਰਾ ਸਾਹਿਬ ਦੇ ਅੰਦਰ ਆ ਗਏ ਸੱਚਖੰਡ ਦੇ ਆਪਾਂ, ਤੇ ਇੱਥੇ ਬਾਬਾ ਜੀ ਖੜ੍ਹੇ ਸੀ। ਆਪਾਂ ਰਸਤੇ ਬਾਰੇ ਪਤਾ ਕੀਤਾ ਵੀ ਸਾਨੂੰ ਕਿੱਧਰ ਦੀ ਹੋ ਕੇ ਜਾਣਾ ਚਾਹੀਦਾ। ਜੇ ਆਪਾਂ ਮੈਪ 'ਤੇ ਲੋਕੇਸ਼ਨ ਭਰਦੇ ਹਾਂ ਤਾਂ ਆਪਾਂ ਨੂੰ ਇਹ ਲਖਨਊ ਆਗਰਾ ਹੋ ਕੇ ਲੈ ਕੇ ਜਾ ਰਹੀ ਆ ਮੈਪ। ਅਤੇ ਬਾਬਾ ਜੀ ਨੂੰ ਪਤਾ ਕੀਤਾ ਆਪਾਂ ਬਾਬਾ ਜੀ ਤੋਂ, ਅਤੇ ਆਪਾਂ ਨੂੰ ਰਸਤਾ ਤਾਂ ਉਹਨਾਂ ਨੇ ਵੀ ਇਹੀ ਦੱਸਿਆ, ਇੱਕ ਥੋੜ੍ਹਾ ਮੋਟਾ ਸਾਈਡ ਤੋਂ ਹੋ ਕੇ ਨਿਕਲਦਾ, ਕਹਿੰਦੇ ਉੱਧਰ ਦੀ ਹੋ ਕੇ ਨਿਕਲ ਜਾਓ। ਤਾਂ ਫਿਰ ਆਹ ਬਾਬਾ ਜੀ ਨੇ ਪੁੱਛਿਆ ਆਪਣੇ, ਇਹਨਾਂ ਤੋਂ ਆਪਾਂ ਪਤਾ ਕੀਤਾ ਗਾ ਬਾਬਾ ਜੀ ਤੋਂ, ਅਤੇ ਉਹ ਕਹਿੰਦੇ ਇਹੀ ਨੇ ਰਸਤਾ ਜਿਹੜਾ ਮੈਪ ਦੱਸ ਰਿਹਾ, ਤੁਸੀਂ ਜਾਓ, ਸੇਫ ਆ ਰਸਤਾ ਅਤੇ ਜਲਦੀ ਪਹੁੰਚ ਜਾਓਗੇ, ਸਿੱਧਾ ਹਾਈਵੇ ਆ, ਲਖਨਊ ਹੋ ਕੇ ਨਿਕਲਦਾ ਇਹ। ਤਾਂ ਆਪਾਂ ਸਵੇਰੇ ਕੱਲ੍ਹ ਨੂੰ ਰਵਾਨਗੀ ਕਰਨੀ ਆ ਇੱਥੋਂ, ਲਖਨਊ ਹੋ ਕੇ ਜਾਵਾਂਗੇ ਜੀ। ਲਓ ਟਾਈਮ ਹੋ ਗਿਆ 10:40 ਰਾਤ ਦੇ। ਇਹ ਸਾਰੀ ਸੰਗਤ ਤੁਰ ਰਹੀ ਆ ਗੁਰਦੁਆਰਾ ਸਾਹਿਬ ਤੋਂ, ਸੱਚਖੰਡ ਤੋਂ। ਇਹਨਾਂ ਦੀ ਟ੍ਰੇਨ ਆ ਰਾਤ ਨੂੰ, ਸੰਗਤ ਪੰਜਾਬ ਨੂੰ ਨਿਕਲ ਰਹੀ ਆ। ਆਪਾਂ ਸਵੇਰੇ ਨਿਕਲਾਂਗੇ 5-6 ਵਜੇ। ਲਓ ਜੀ, ਰੂਮ 'ਚ ਆ ਗਏ ਆਪਾਂ, ਸਰਾਂ ਦੇ ਵਿੱਚ ਆਪਣੀ ਦੇ ਵਿੱਚ, ਅਤੇ ਹੁਣ ਪੈਣ ਲੱਗੇ ਹਾਂ ਬਸ। ਸਵੇਰੇ ਸਾਝਰੇ ਆਪਾਂ ਨੇ ਇੱਥੋਂ ਨਿਕਲਣਾ, ਰਵਾਨਗੀ ਕਰਨੀ ਆ। ਪੈਂਦੇ ਹਾਂ, ਪੈਣ ਲੱਗੇ ਹਾਂ ਹੁਣ। ਅੱਜ ਦੇ ਬਲੌਗ ਦੇ ਐਂਡਿੰਗ ਆਪਾਂ ਇੱਥੇ ਹੀ ਕਰਦੇ ਹਾਂ। ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਜਿਨ੍ਹਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਚਲੋ ਠੀਕ ਹੈ ਜੀ, ਮਿਲਦੇ ਹਾਂ ਫਿਰ ਹੁਣ ਕਿਸੇ ਅਗਲੇ ਬਲੌਗ ਦੇ ਵਿੱਚ।